ਜਿਹੜੀ SIT ਬਣੀ ਹੈ, ਆ ਕੋਈ Bhagwant Mann ਜੀ ਨੇ ਨਹੀਂ ਬਣਾਈ ਸਾਹਿਬ। ਆ Election Commission ਨੇ ਮਾਰਕ ਕੀਤਾ ਵੀ ਇਹ ਕਰਕੇ ਮੈਨੂੰ ਰਿਪੋਰਟ ਕਰੋ, ਤਾਂ SIT ਬਣੀ ਹੈ। ਆਫੀਸਰਸ ਕਹਿ ਰਹੇ ਆ ਵੀ ਇਹ ਸਾਰੀ ਆ ਜਿਹੜੀ ਵਰਤਾਂਤ ਹੋਇਆ ਹੈ ਇੱਥੇ ਇਸ ਇਲਾਕੇ 'ਚ, ਉਹਦੀ ਸਾਂਠ ਗਾਂਠ ਜੇਲ੍ਹ ਚੋਂ ਬਣੀ ਹੈ, ਸੰਗਰੂਰ ਜੇਲ੍ਹ ਚੋਂ ਬਣੀ ਹੈ। ਜਿਹੜੀ ਦਾਰੂ ਦੀ ਨੀਤੀ ਕਰਕੇ ਅੱਜ ਪੰਜਾਬ 'ਚ ਮੌਤਾਂ ਹੋ ਰਹੀਆਂ ਹੈ, ਪੰਜਾਬ ਦੀ ਜਵਾਨੀ ਨੂੰ ਖੋਰਾ ਲੱਗ ਰਿਹਾ ਹੈ, ਉਹ ਦਿੱਲੀ ਵਾਲੀ ਨੀਤੀ ਇੱਥੇ ਲੱਗੀ ਹੈ। ਇਹ ਅੰਦਰ ਫਿਰੌਤੀਆਂ ਵੀ ਲੈ ਰਹੇ ਹੈ, ਦਾਰੂ ਵੀ ਵੇਚ ਰਹੇ ਹੈ, ਚਿੱਟਾ ਵੀ ਵੇਚ ਰਹੇ ਹੈ, ਲੋਕਾਂ ਨੇ ਕਤਲ ਦੇ, ਈਵਨ ਮੂਸੇਵਾਲਾ ਦਾ ਜਿਹੜਾ ਮਰਡਰ ਹੈ, ਜੇਲ੍ਹ ਚੋਂ ਅੰਦਰੋਂ ਬੈਠ ਕੇ ਸਾਜ਼ਿਸ਼ ਕੀਤੀ ਗਈ, ਇੰਟਰਵਿਊ ਅੰਦਰ ਹੋ ਰਹੀਆਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਅੱਜ BJP Punjab ਪ੍ਰਧਾਨ Sunil Jakhar ਸੰਗਰੂਰ ਦੇ ਵਿੱਚ ਪਹੁੰਚੇ, ਜਿੱਥੇ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਕਈ ਮੌਤਾਂ ਹੋਈਆਂ ਨੇ। ਉਹਨਾਂ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਰੱਜ ਕੇ ਨਿਸ਼ਾਨੇ ਸਾਧੇ ਨੇ।
ਮੌਤਾਂ, ਜਵਾਨ ਮੌਤਾਂ ਜਿਹੜੀਆਂ ਇੱਕ ਪਿੰਡ ਦੇ ਅੰਦਰ, ਗੁਜਰਾਂ ਪਿੰਡ ਦੇ ਅੰਦਰ ਹੋਈਆਂ, ਮੈਂ ਸਮਝਦਾ ਉਹਨਾਂ ਪਰਿਵਾਰਾਂ ਤੋਂ ਕੁਝ ਆਹ ਕਹਿਣਾ ਵੀ ਉਹ ਕੀ ਕਹਿ ਰਹੇ ਸਭ। ਉਹਨਾਂ ਦੇ ਘਰੇ ਜਵਾਨ ਮੌਤ ਹੋਈ ਹੈ, ਸੱਥਰਾਂ ਤੇ ਬੈਠੇ ਹੈ ਅੱਜ, ਪਰ ਉਹਨਾਂ ਦੇ ਦੁੱਖ ਨਾਲ, ਦੁੱਖ ਦੇ ਉੱਤੇ ਆ ਕੇ ਕੋਈ ਮੱਲ੍ਹਮ ਲਾਉਣ ਦੀ ਗੱਲ ਹੁੰਦੀ ਤਾਂ ਚੰਗਾ ਸੀਗਾ। ਪਰ ਜਿਸ ਤਰ੍ਹਾਂ ਦਾ ਉਹਨਾਂ ਦੇ ਪਰਿਵਾਰਾਂ ਤੋਂ ਮੈਨੂੰ ਸੁਣਨ ਨੂੰ ਮਿਲਿਆ ਕਿ ਉਹਨਾਂ ਦੇ ਪਰਿਵਾਰਾਂ ਨੂੰ ਕਮਰੇ ਦੇ ਅੰਦਰ ਤਾੜ ਦਿੱਤਾ ਗਿਆ ਤਾਂ ਕਿ ਉਹ ਗੱਲ ਪ੍ਰੈਸ ਦੇ ਸਾਹਮਣੇ ਮੁੱਖ ਮੰਤਰੀ ਸਾਹਿਬ ਨੂੰ ਰੂਬਰੂ ਨਾ ਹੋ ਸਕਣ। ਤੇ Bhagwant Mann ਜੀ ਲੋਕਾਂ ਦੇ ਆਪਣੇ ਆਪ ਨੂੰ ਆਮ ਆਦਮੀ ਦੇ ਨੁਮਾਇੰਦਾ ਕਹਿੰਦੇ ਹੈ, ਤੇ ਉਹ ਪਰਿਵਾਰ, ਬੱਚੀਆਂ, ਮੈਂ ਤਾਂ ਉਹਨਾਂ ਦੀ ਉਮਰ ਦੇਖ ਕੇ ਹੈਰਾਨ ਸੀਗਾ ਵੀ ਆਪ ਬੱਚੀ ਜਿਹੜੀ ਹੈ ਵਿਧਵਾ ਹੋ ਗਈ, ਉਹਦੀ ਉਮਰ ਕਿੰਨੀ ਕੁ ਹੈ? ਮੇਰੇ ਖਿਆਲ ਆਪ ਬੱਚੀ ਉਹ ਮੇਰੇ ਖਿਆਲ ਚ ਤਾਂ 18 19 ਸਾਲ ਦੀ ਵੀ ਨਹੀਂ ਹੋਣੀ। ਉਹ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਦੇਖਣੇ ਪੈ ਰਹੇ, ਉਹਨਾਂ ਦੇ ਪਰਿਵਾਰ ਦੇ ਅੰਦਰੋਂ ਮੌਤਾਂ ਹੋਈਆਂ, ਉਹਨਾਂ ਦੇ ਪਰਿਵਾਰਾਂ ਨੂੰ ਅੱਜ ਜੋ ਕੁਝ ਪਰੇਸ਼ਾਨੀਆਂ ਦੇਖਣੀ ਪੈ ਰਹੀਆਂ ਉਹਦੇ ਵਾਸਤੇ। ਤੇ ਮੇਰਾ ਤਾਂ ਮੰਨਣਾ ਇਹੀ ਹੈ ਵੀ ਜਿਹੜੇ Bhagwant Mann ਜੀ ਅੱਜ ਆਏ ਇਸੇ ਚੱਕਰ 'ਚ ਹੈ ਵੀ Sunil Jakhar ਆਉਣ ਲੱਗੇ, ਨਹੀਂ ਤਾਂ ਚੀਮਾ ਸਾਹਿਬ ਦਾ ਵੀ ਆਪਣਾ ਇਲਾਕਾ ਹੈ, Bhagwant Mann ਜੀ ਦਾ ਆਪਦਾ ਇਲਾਕਾ ਹੈ। ਸਭ ਤੋਂ ਪਹਿਲਾਂ ਇਹਨਾਂ ਦਾ ਫਰਜ਼ ਬਣਦਾ ਸੀਗਾ, ਕੇਜਰੀਵਾਲ ਸਾਹਿਬ ਨੂੰ ਬਾਅਦ 'ਚ ਸੰਭਾਲ ਲੈਂਦੇ। ਇਹ ਜਿਹੜੇ ਇਹਨਾਂ ਦੇ ਆਪ ਦੇ ਹੈ, ਜਿਨ੍ਹਾਂ ਨੇ ਅੱਜ ਉਸ ਕੁਰਸੀ ਤੇ ਨਵਾਜਿਆ ਇਹਨਾਂ ਨੂੰ, Bhagwant Mann ਜੀ ਦਾ ਮੈਂ ਸਮਝਦਾ ਮੋਰਲ ਡਿਊਟੀ ਬਣਦੀ ਸੀ ਵੀ ਪਹਿਲਾਂ ਆ ਕੇ ਪਰਿਵਾਰ ਸਾਂਭਦੇ। ਸਾਰਾ ਪੰਜਾਬ ਹੀ ਵੈਸੇ ਤਾਂ ਕਹਿੰਦੇ ਮੇਰਾ ਪਰਿਵਾਰ ਹੈ, ਪਰ ਆਹ ਆਪਦਾ ਨਿੱਜੀ ਘਰੇ ਜਿੱਥੇ ਬੈਠੇ ਹੈ, ਆਪਦਾ ਘਰ ਤਾਂ ਸਾਂਭਦੇ। ਪਰ ਜਿਹੜੀ ਸਮੱਸਿਆ ਇੱਥੇ ਵੀ, ਚਾਹੇ ਲੋਕ ਅਨਪੜ੍ਹ ਹੈ, ਗਰੀਬ ਹੈ, ਪਰ ਉਹ ਵੀ ਕਹਿ ਰਹੇ ਹੈ ਵੀ ਇਹ ਜਿਹੜੇ ਧਨਾਢ ਹੈ, ਦਾਰੂ ਦਾ ਧੰਦਾ ਚਲਾਉਂਦੇ ਹੈ, ਚਾਹੇ ਕੋਈ ਬਠਿੰਡੇ ਬੈਠਾ ਜਿਹਦਾ ਨਾਮ ਲੈ ਰਹੇ ਸੀ, ਮੈਂ ਕਿਸੇ ਦਾ ਨਾਮ ਲੈਣਾ ਨਹੀਂ ਚਾਹੁੰਦਾ, ਇਹਨਾਂ ਦੇ ਪਰਿਵਾਰ ਹੀ ਦੱਸ ਦੇਣਗੇ ਵੀ ਜਿਹੜੇ ਪਰਿਵਾਰਾਂ ਨਾਲ ਐਕਸ਼ਨ ਕਮੇਟੀ ਦੇ ਮੈਂਬਰ ਬੈਠੇ ਸੀ, ਕਹਿ ਰਹੇ ਸੀ ਵੀ ਉੱਥੇ ਜਾ ਕੇ ਉਹਨਾਂ ਨਾਲ ਹੱਸਦੇ ਖੇਡਦੇ ਆ Bhagwant Mann ਜੀ, ਤੇ ਅੱਜ ਕਿਸੇ ਹੋਰ ਦੇ ਗਲ 'ਚ ਪਾਣਾ ਚਾਹੁੰਦੇ ਆ। ਇੱਥੇ ਵੀ ਜਿਹੜੀਆਂ ਫੈਕਟਰੀਆਂ ਚੱਲ ਰਹੀਆਂ, ਜਿੱਥੇ ਕਹਿ ਰਹੇ ਆ ਵੀ ਹਰਿਆਣਾ ਬਾਰਡਰ ਦੇ ਉੱਤੇ ਪਈਆਂ, ਤੇਜਪੁਰ ਜਾਂ ਕਿੱਥੇ ਕਹਿ ਰਹੇ ਆ, ਉਹਨੂੰ ਵੀ ਕਹਿੰਦੇ ਜੀ ਇੱਥੇ ਦੇ ਲੋਕਲ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੀ ਸ਼ੈ ਹੈ। ਤੇ ਅੱਜ ਹੀ ਮੈਂ ਜਿਹੜੀ ਗੱਲ ਸੁਣ ਰਿਹਾ ਸੀ, ਜੋ ਮੈਂ ਕੱਲ Election Commission ਨੂੰ ਕਹਿ ਕੇ ਆਇਆ, ਮੈਂ Election Commission ਨੂੰ ਕੱਲ੍ਹ ਆਹੀ ਬੇਨਤੀ ਕਰਕੇ ਆਇਆ ਸੀ, ਮੈਂ ਉਹਨਾਂ ਦਾ Election Commission ਦਾ ਧੰਨਵਾਦੀ ਹਾਂ। ਅਸੀਂ ਸਵੇਰੇ ਉਹਨਾਂ ਨੂੰ ਕਹਿ ਕੇ ਆਏ, ਮੇਰੇ ਖਿਆਲ ਦੁਪਹਿਰ ਨੂੰ ਨਾਲ ਦੇ ਨਾਲ ਹੀ ਉਹਨਾਂ ਨੇ ਇਨਕੁਆਇਰੀ ਆਰਡਰ ਕਰਤੀ। ਜਿਹੜੀ ਐਸਆਈਟੀ ਬਣੀ ਹੈ, ਆ ਕੋਈ Bhagwant Mann ਜੀ ਨੇ ਨਹੀਂ ਬਣਾਈ ਸਾਹਿਬ, ਆ Election Commission ਨੇ ਮਾਰਕ ਕੀਤਾ ਵੀ ਆ ਕਰਕੇ ਮੈਨੂੰ ਰਿਪੋਰਟ ਕਰੋ ਤਾਂ ਐਸਆਈਟੀ ਬਣੀ ਹੈ। ਨਹੀਂ ਤਾਂ Bhagwant Mann ਜੀ ਨੇ ਇੰਨੇ ਦਿਨ ਹੋ ਗਏ ਬੋਲੇ, ਉਹਨਾਂ ਨੂੰ ਤਾਂ ਯਾਦ ਹੀ ਨਹੀਂ, ਉਹ ਤਾਂ ਉੱਥੇ ਦਿੱਲੀ ਬੈਠੇ ਭਾਸ਼ਣ ਕਰੀ ਜਾਂਦੇ। ਫਰਜ਼ ਬਣਦਾ ਸੀਗਾ ਇੱਥੇ ਆ ਕੇ ਕਰਦੇ। ਪਰ ਜਿਹੜਾ ਇਲਜ਼ਾਮ ਮੈਂ ਕੱਲ ਉੱਥੇ Election Commission 'ਚ ਕਹਿ ਕੇ ਆਇਆ ਸੀ ਸਿਬਲ ਸਾਹਿਬ ਨੂੰ, ਤੇ ਉਹਨਾਂ ਦੇ through Election Commission of India ਉੱਥੇ ਦਿੱਲੀ ਮੈਸੇਜ ਕਰਵਾਇਆ ਸੀਗਾ ਵੀ ਪੰਜਾਬ ਦਾ ਜਿਹੜਾ ਦਾਰੂ ਦਾ ਤੇ ਖਾਸ ਤੌਰ ਤੇ ਨਕਲੀ ਤੇ ਸਸਤੀ ਦਾਰੂ ਜਿਸ ਚੋਂ ਜ਼ਿਆਦਾ ਮੁਨਾਫਾ ਹੁੰਦਾ ਹੈ, ਕਿਉਂਕਿ ਸਾਰਾ ਮਸਲਾ ਪੈਸੇ ਕਮਾਉਣ ਦਾ ਹੈ ਸਭ। ਉਹ ਪੈਸੇ ਕਮਾਉਣ ਵਾਸਤੇ ਜਿਹੜੇ ਜੇਲ੍ਹਾਂ 'ਚ ਇਹਨਾਂ ਦੇ ਗੈਂਗਸਟਰਸ ਬੈਠੇ ਹੈ, ਜਿਹੜੇ ਲੀਕਰ ਮਾਫੀਆ, ਦਾਰੂ ਮਾਫੀਆ ਜੇਲ੍ਹਾਂ 'ਚ ਬੈਠਾ, ਉੱਥੋਂ ਚੱਲ ਰਿਹਾ। ਐਸਆਈਟੀ ਦੀ ਪ੍ਰੀਲਿਮਿਨਰੀ ਰਿਪੋਰਟ ਜਿਹੜੀ ਅੱਜ ਮੈਂ ਸੁਣ ਰਿਹਾ ਸੀ ਇੱਥੇ ਆਉਣ ਤੋਂ ਪਹਿਲਾਂ, ਆਫੀਸਰਸ ਕਹਿ ਰਹੇ ਆ ਵੀ ਇਹ ਸਾਰੀ ਆ ਜਿਹੜੀ ਵਰਤਾਂਤ ਹੋਇਆ ਹੈ ਇੱਥੇ ਇਸ ਇਲਾਕੇ 'ਚ, ਉਹਦੀ ਸਾਂਠ ਗਾਂਠ ਜੇਲ੍ਹ 'ਚੋਂ ਬਣੀ ਹੈ, ਸੰਗਰੂਰ ਜੇਲ੍ਹ 'ਚੋਂ ਬਣੀ ਹੈ। Bhagwant Mann ਜੀ ਕਹਿ ਰਹੇ ਆ ਵੀ ਕੇਜਰੀਵਾਲ ਸਾਹਿਬ ਨੂੰ ਸਰਕਾਰ ਚਲਵਾਵਾਂਗੇ ਜੇਲ੍ਹ 'ਚੋਂ, ਉੱਥੋਂ ਚਲਾਉਣ ਦੀ ਇਜਾਜ਼ਤ ਦਿਆਂਗੇ। ਸਾਹਿਬ, ਇਜਾਜ਼ਤ ਲੈਣ ਦੀ ਲੋੜ ਹੀ ਨਹੀਂ, ਇਜਾਜ਼ਤ ਤਾਂ ਦਿੱਲੀ 'ਚ ਲੋੜ ਪੈਂਦੀ ਹੈ। ਜਿਹੜੀ ਦਾਰੂ ਦੀ ਨੀਤੀ ਕਰਕੇ ਅੱਜ ਪੰਜਾਬ 'ਚ ਮੌਤਾਂ ਹੋ ਰਹੀਆਂ ਹੈ, ਪੰਜਾਬ ਦੀ ਜਵਾਨੀ ਨੂੰ ਖੋਰਾ ਲੱਗ ਰਿਹਾ ਹੈ, ਉਹ ਦਿੱਲੀ ਵਾਲੀ ਨੀਤੀ ਇੱਥੇ ਲੱਗੀ ਹੈ। ਉਹਦੇ 'ਚ ਉਹਨਾਂ ਨੂੰ ਸਾਰਿਆਂ ਨੂੰ, ਕੇਜਰੀਵਾਲ ਸਾਹਿਬ ਅੰਦਰ ਬੈਠੇ ਹੈ, ਸਿਸੋਦੀਆ ਜੀ ਅੰਦਰ ਬੈਠੇ ਹੈ, ਉਹਨਾਂ ਦੇ ਮੰਤਰੀ ਵਿਜੇਂਦਰ ਜੀ ਅੰਦਰ ਬੈਠੇ ਹੈ, ਉਹਨੂੰ ਸਾਰਿਆਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਇੱਥੇ ਲੈ ਆਣ, ਜਿੱਥੇ ਬਦਮਾਸ਼ਾਂ ਦਾ ਅੰਦਰੋਂ ਚੱਲ ਰਿਹਾ ਰੁਜ਼ਗਾਰ ਚੱਲ ਰਿਹਾ, it's a business as usual ਜਿਵੇਂ ਕਹਿੰਦੇ ਨਾ, ਵੀ ਅੰਦਰੋਂ ਫਿਰੌਤੀ ਵੀ ਲੈ ਰਹੇ ਹੈ, ਦਾਰੂ ਵੀ ਵੇਚ ਰਹੇ ਹੈ, ਚਿੱਟਾ ਵੀ ਵੇਚ ਰਹੇ ਹੈ, ਲੋਕਾਂ ਨੇ ਕਤਲ ਦੇ, ਈਵਨ ਮੂਸੇਵਾਲਾ ਦਾ ਜਿਹੜਾ ਮਰਡਰ ਹੈ, ਜੇਲ੍ਹ ਚੋਂ ਅੰਦਰੋਂ ਬੈਠ ਕੇ ਸਾਜ਼ਿਸ਼ ਕੀਤੀ ਗਈ, ਇੰਟਰਵਿਊ ਅੰਦਰ ਹੋ ਰਹੀ ਹੈ, ਟੈਲੀਵਿਜ਼ਨ ਦੇ ਉੱਤੇ ਰੀਲਸ ਪਾਈ ਜਾ ਰਹੀਆਂ। ਇਹ ਕੰਮ ਕੇਜਰੀਵਾਲ ਸਾਹਿਬ ਨੇ ਕਰਨੇ, ਇੱਥੇ ਲਿਆਣ, ਦਿੱਲੀਓਂ ਇੱਥੇ ਲਿਆਣ, ਇੱਥੇ ਚਲਾ ਲੈਣਗੇ, ਫਿਰ ਤਾਂ ਕਿਸੇ ਇਜਾਜ਼ਤ ਲੈਣ ਦੀ ਲੋੜ ਨਹੀਂ।
ਪ੍ਰਧਾਨ ਜੀ,
ਦੇਖੋ, ਸਭ ਤੋਂ ਵੱਡਾ ਸ਼ਰਮਨਾਕ ਮੁਕਾਮ ਜਿਹੜਾ ਹੈ, ਕੱਲ ਇੱਥੇ ਅਮਨ ਅਰੋੜਾ ਜੀ, ਮੈਂ ਉਹਨਾਂ ਨੂੰ ਇੱਕ ਸਮਝਦਾਰ ਆਵਾਜ਼ ਸਮਝਦਾ ਸੀਗਾ ਵੀ ਇਹ ਸਾਰੇ ਟੋਲੇ ਦੇ ਅੰਦਰ ਕੋਈ ਨਾ ਕੋਈ ਅਜੇ ਗੱਲਬਾਤ ਸਿਆਣੀ ਕਰਨ ਵਾਲਾ ਵੀ ਕਿਤੇ ਬੈਠਾ ਹੈ, ਪਰ ਕੱਲ ਜਿਹੜਾ ਕਲੰਕ ਉਹਨਾਂ ਨੇ ਇੱਥੇ ਆ ਕੇ ਲਾਇਆ ਹੈ ਇਸ ਪਿੰਡ ਦੇ ਅੰਦਰ, ਜਿੰਨਾ ਇਹਨਾਂ ਨੂੰ ਮਤਲਬ ਮੱਲਮ ਲਾਣ ਦੀ ਬਜਾਏ ਜ਼ਲੀਲ ਕੀਤਾ ਹੈ, ਨੂਣ ਛਿੜਕਿਆ ਜਿਹੜਾ ਇਹਨਾਂ ਦੇ ਜ਼ਖਮਾਂ ਦੇ ਉੱਤੇ, ਵੀ ਆ ਤਾਂ ਸਾਡੀ ਜ਼ਿੰਮੇਵਾਰੀ ਨਹੀਂ ਜੇ ਠੇਕੇ ਤੋਂ ਨਹੀਂ ਲਈਦਾ। ਸਭ ਠੇਕੇ ਤੋਂ ਬਾਹਰ ਵੀ ਜਿਹੜੀ ਵਿਕ ਰਹੀ ਹੈ ਅਮਨ ਅਰੋੜਾ ਜੀ, ਉਹ ਵੀ ਤੁਹਾਡੇ ਕਰਿੰਦਿਆਂ ਦੀ ਵਿਕ ਰਹੀ ਹੈ। ਪੰਜਾਬ ਦੇ ਅੰਦਰ ਅਗਰ ਚਿੱਟਾ ਵਿਕ ਰਿਹਾ ਹੈ ਤਾਂ ਕੋਈ ਠੇਕਾ ਨਹੀਂ ਖੁੱਲਿਆ ਹੋਇਆ, ਉਹਦੇ ਵਿੱਚ ਵੀ ਹਿੱਸੇਦਾਰੀ ਹੈ ਲੀਡਰਾਂ ਦੀ, ਤੇ ਜਿਹੜੀ ਦਾਰੂ ਨਕਲੀ ਵੇਚ ਰਹੀ ਹੈ ਕਿਉਂਕਿ ਉਸ 'ਚ ਮੁਨਾਫਾ ਜ਼ਿਆਦਾ ਹੈ, ਉਹਦੇ ਵਿੱਚ ਵੀ ਹਿੱਸਾ ਇਹਨਾਂ ਦਾ ਹੈ। ਪੰਜਾਬ ਦਾ ਮੇਰਾ ਸਵਾਲ, ਮੈਂ ਛੱਡੋ ਅਮਨ ਅਰੋੜਾ ਜੀ ਦੇ ਪੱਲੇ ਹੁਣ ਕੀ ਹੈ, ਉਹਨਾਂ ਨੇ Bhagwant Mann ਜੀ ਪਹਿਲੇ ਫੰਗ ਕੱਟ ਰੱਖੇ ਉਹਨਾਂ ਦੇ, ਇਹਨਾਂ ਦੇ ਮੀਤ ਹੇਰ ਜੀ ਦੇ ਫੰਗ ਕੱਟ ਤੇ ਚੀਮਾ ਸਾਹਿਬ ਦਾ ਨੰਬਰ ਲੱਗਣ ਵਾਲਾ ਹੈ, ਤਿਆਰੀ ਸਮਝ ਲਓ ਤੁਸੀਂ। ਆ ਜਿਹੜੇ ਅੱਜ ਆਏ ਆ ਚੀਮਾ ਸਾਹਿਬ ਪਹਿਲਾਂ ਨਹੀਂ ਆਏ, ਅੱਜ ਕਿਉਂਕਿ ਪਤਾ ਲੱਗਿਆ ਜਾਖੜ ਆ ਗਿਆ, ਆਣ ਲੱਗਿਆ, ਤੇ Bhagwant Mann ਜੀ ਦੇ ਨਾਲ ਨਾਲ ਉਹ ਵੀ ਆ ਕੇ ਹਾਜ਼ਰੀ ਪਾ ਕੇ ਸਭ ਮੈਨੂੰ ਧਿਆਨ ਹੈ ਸਾਹਿਬ, ਸਾਰਾ ਪੰਜਾਬ ਉਹਨਾਂ ਨੂੰ ਸੌਂਪ ਰੱਖਿਆ ਹਲਕੇ ਦੇ।
ਉਹਨਾਂ ਦਾ ਆਪਣਾ ਹਲਕਾ ਹੈ ਜੀ, ਹਲਕਾ ਪੰਜਾਬ।
ਇੱਕ ਸੈਕਿੰਡ ਸਾਹਿਬ, ਮੈਂ ਜਿਹੜੀ ਮੈਂ ਗੱਲ ਪੂਰੀ ਕਰਨਾ, ਉਹ ਜਿਹੜੇ ਸਾਰੇ ਲੋਕ ਹੈ ਉਹ ਸਰਕਾਰ ਭੁੱਲ ਗਈ। ਅਮਨ ਅਰੋੜਾ ਜੀ ਨਹੀਂ, ਰੌਲਾ Bhagwant Mann ਜੀ ਦਾ। Bhagwant Mann ਜੀ, ਪਹਿਲੀ ਜ਼ਿੰਮੇਵਾਰੀ ਪੰਜਾਬ ਦੀ ਲਾਅ ਐਂਡ ਆਰਡਰ ਦੀ ਤੁਹਾਡੇ ਮੋਢਿਆਂ ਤੇ ਹੈ। ਆ ਚਾਹੇ ਨਕਲੀ ਦਾਰੂ ਵੇਚੀ ਜਾ ਰਹੀ ਹੈ, ਚਾਹੇ ਚਿੱਟਾ ਵੇਚਿਆ ਜਾ ਰਿਹਾ ਹੈ, it's a law and order problem. Punjab ਦੀ ਅਮਨ ਸ਼ਾਂਤੀ ਕਾਨੂੰਨ ਵਿਵਸਥਾ ਦੀ ਜ਼ਿੰਮੇਵਾਰੀ ਤਾਂ ਹੋਣੀ ਹੈ ਅਮਨ ਅਰੋੜਾ ਜੀ ਦੀ, ਨਹੀਂ ਜੇ ਨਹੀਂ ਹੈ ਫਿਰ ਛੱਡੋ। ਜਾ ਕੇ ਐਵੇਂ ਝੂਠੇ ਉੱਥੇ ਹੰਝੂ ਵਹਾਈ ਜਾਂਦੇ ਦਿੱਲੀ 'ਚ, ਤੁਸੀਂ ਵੀ ਗ੍ਰਿਫਤਾਰੀਆਂ ਦੇ ਲਓ, ਅੰਦਰ ਬਹਿ ਜਾਓ, ਸਰਕਾਰ ਤਾਂ ਚੱਲਦੀ ਰਹੂਗੀ। ਉਹ ਕਹਿੰਦੇ ਅੱਜ ਕਹਿੰਦੇ ਜੇਲ੍ਹ 'ਚੋਂ ਇੱਕ ਫਰਮਾਨ ਕੱਢੀ ਬੈਠੇ, ਜੇਲ੍ਹਾਂ 'ਚ ਤੇ ਜਾਣਗੇ ਸਭ, ਪਰ ਲੋਕ ਨਾ ਮਾਰੋ। ਪੰਜਾਬ ਦੀ ਜਵਾਨੀ, ਪੰਜਾਬ ਦੇ ਭਵਿੱਖ ਨੂੰ ਇਸ ਤਰ੍ਹਾਂ ਆ ਖੋਰਾ ਅਸੀਂ ਨਹੀਂ ਲੱਗਣ ਦਿਆਂਗੇ।
ਅੱਜ ਪੀੜਤ ਪਰਿਵਾਰਾਂ ਨੇ ਜੀ ਕਿਹਾ ਕਿ ਮਾਨ ਸਾਹਿਬ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਹੈਗੀ, ਜਦ ਕਿ ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ, ਸਾਨੂੰ ਮੁਆਵਜ਼ਾ 5 ਲੱਖ ਬੋਲਿਆ ਜਾ ਰਿਹਾ, ਜਦ ਕਿ ਕੋਈ ਜ਼ਿਮੀਂਦਾਰ ਦੇ ਵਿੱਚੋਂ ਜਦੋਂ ਪਰਿਵਾਰ ਦੇ ਵਿੱਚੋਂ ਹਾਦਸਾ ਹੁੰਦਾ ਤਾਂ ਉਹਨੂੰ ਕਰੋੜ ਰੁਪਏ ਦਿੱਤਾ ਜਾਂਦਾ, ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ।
ਆ ਸਰਕਾਰ ਬਿਨਾਂ ਕਿਸੇ ਨੀਤੀ ਦੀ ਚੱਲ ਰਹੀ ਹੈ ਸਾਹਿਬ। ਆ ਹੁਣ ਮੌਕਾ ਨਹੀਂ, ਕਿਉਂਕਿ ਜਿੱਥੇ ਖੜਿਆ ਇਹਦੇ ਵਿੱਚ ਮੈਂ ਰਾਜਨੀਤੀ ਨਹੀਂ ਰਗਦੋੜਨਾ ਚਾਹੁੰਦਾ, ਪਰ ਰਾਜਨੀਤੀ ਉਹੀ ਮਾੜੀ ਹੁੰਦੀ ਹੈ ਜਿਹੜੀ ਲੋਕਾਂ ਦੇ ਸੇਵਿਆਂ ਤੇ ਕੀਤੀ ਜਾਂਦੀ ਹੈ। ਰਾਜਨੀਤੀ ਇੱਕ ਪਾਲਿਸੀ ਬਣਨੀ ਚਾਹੀਦੀ ਹੈ ਸਾਹਿਬ, ਆਰਬਿਟਰੇਰੀ ਨਹੀਂ ਹੋ ਸਕਦਾ ਕਿ Bhagwant Mann ਜੀ ਫੋਟੋ ਖਿਚਾਉਣ ਨੂੰ ਉਡੀਕਦੇ ਰਹਿਣ ਵੀ ਕਦੋਂ ਕੋਈ ਸੁਨੇਹਾ ਆਵੇ ਬਾਰਡਰ ਤੋਂ ਤੇ ਮੈਂ ਕਰੋੜ ਰੁਪਈਆ ਲੈ ਕੇ ਘਰੇ ਜਾਵਾਂ ਤੇ ਫੋਟੋ ਖਿਚਾ ਲਾਂ। ਸਾਹਿਬ ਆ ਕੋਈ ਬਹਾਦਰੀ ਨਹੀਂ ਹੈ। ਤੁਸੀਂ ਇਹਨਾਂ ਪਰਿਵਾਰਾਂ ਵਾਸਤੇ ਇੱਕ ਪਾਲਿਸੀ ਹੋਣੀ ਚਾਹੀਦੀ ਹੈ ਵੀ ਇਸ ਹਾਲਤ ਜੋ ਵੀ ਇਹ ਹਾਲਾਤਾਂ 'ਚ ਡੈਥ ਹੋਊਗੀ, ਸਰਕਾਰ ਦੀ ਪਾਲਿਸੀ ਹੈ ਇੰਨਾ ਪੈਸਾ ਮੈਂ ਨਾ ਤਾਂ ਉਹਨਾਂ ਨੂੰ ਧਰਨੇ ਲਾਉਣ ਦੀ ਲੋੜ ਪਵੇ, ਨਾ ਉਹਨਾਂ ਨੂੰ ਕਿਸੇ ਦੇ ਕੋਈ ਲੀਡਰਾਂ ਕੋਲ ਜਾਣਾ ਪਵੇ, ਨਾ ਹੀ ਇਸ ਕਿਸਮ ਦੀ ਐਕਸ਼ਨ ਕਮੇਟੀਆਂ ਬਣਨ ਪਿੰਡਾਂ ਦੇ ਅੰਦਰ। ਆ ਐਸੇ ਕਰਕੇ ਹੈ ਵੀ ਸਰਕਾਰ ਫੇਲ ਹੋ ਗਈ, ਸਰਕਾਰ ਦੀ ਕੋਈ ਨੀਤੀ ਹੈ ਨਹੀਂ।
ਜਿਹਦਾ ਜਿੱਥੇ ਸੂਤ ਲੱਗਦਾ, ਜਿਹੜਾ ਜਾ ਕੇ ਆਮ ਆਦਮੀ ਪਾਰਟੀ ਦੇ ਲੀਡਰ ਨੂੰ ਮਿਲੂਗਾ, ਉਹਨਾਂ ਨੇ ਆਪਦੀ ਸੈਟਿੰਗ ਕਰ ਲੈਣੀ ਹੈ, ਲੈ ਤੈਨੂੰ ਕਰੋੜ ਰੁਪਇਆ ਦਵਾ ਦੇਣੇ, ਉਹਦੇ ਵਿੱਚੋਂ ਸਾਡਾ ਕੀ ਹੈ ਸਭ।
ਜਾਖੜ ਸਾਹਿਬ, ਇਹ ਸੁਨਾਮ ਗੁੱਜਰਾਂ ਇਹ ਸਮੇਤ ਜੀ 20 ਤੋਂ ਵੱਧ ਮੌਤਾਂ ਹੋ ਚੁੱਕੀਆਂ। ਹੁਣ ਇਹ ਵੱਡੀ ਘਟਨਾ ਹੈਗੀ, ਤੁਸੀਂ ਇਨਕੁਆਇਰੀ ਕਿਸ ਤਰ੍ਹਾਂ ਦੀ ਚਾਹੁੰਦੇ ਆ, ਕਿਸ ਤਰ੍ਹਾਂ ਹੋਣੀ ਚਾਹੀਦੀ ਹੈ?
ਦੇਖੋ, ਅੱਜ ਦੇ ਦਿਨ ਚਾਹੇ ਮੈਂ ਤਾਂ ਕਹਿੰਦਾ ਵੀ ਮੈਂ ਜਿਹੜਾ Election Commission ਦਾ ਧੰਨਵਾਦ ਕੀਤਾ, ਇਨਕੁਆਇਰੀ ਵੀ Election Commission ਨੇ ਮਾਰ ਕੀਤੀ ਹੈ, Bhagwant Mann ਜੀ ਨੇ ਨਹੀਂ ਕੀਤੀ। ਕਿੰਨੇ ਦਿਨ ਹੋ ਗਏ Bhagwant Mann ਜੀ ਨੇ ਕਰਨੀ ਸੀ ਤੇ ਨਾਲ ਦੀ ਨਾਲ ਕਰ ਦਿੰਦੇ, ਨਹੀਂ ਕੀਤੀ ਕਿਉਂਕਿ ਉਹਨਾਂ ਨੂੰ ਯਾਦ ਚੇਤੇ ਨਹੀਂ। ਉਹ ਤਾਂ ਵਿਚਾਰੀਆਂ ਇੱਥੇ ਬੇਬੀਆਂ ਦੱਸ ਰਹੀਆਂ ਸੀਗੀਆਂ ਵੀ ਆ ਤੇ ਜਾ ਕੇ ਉਹ ਦਾਰੂ ਵਾਲੀ ਜਿਹੜੀ ਫੈਕਟਰੀ ਹੈ ਉੱਥੇ ਜਾ ਕੇ ਉਹਨਾਂ ਕੋਲ ਬੈਠ ਕੇ ਖਾਣਾ ਪੀਣਾ ਵੀ ਕਰਦੇ।
ਜਾਖੜ ਸਾਹਿਬ, 4 ਦਿਨ ਡੈੱਡ ਬੋਡੀਆਂ ਮੋਚਰੀਆਂ ਦੇ ਵਿੱਚ ਰੁਲਦੀਆਂ ਰਹੀਆਂ, ਜਿਹੜੀਆਂ ਵਿਧਵਾ ਹੋਈਆਂ ਨੇ ਉਹਨਾਂ ਨੂੰ ਧਰਨਾ ਲਾਉਣਾ ਪਿਆ ਡੀਸੀ ਦਫ਼ਤਰ ਦੇ ਸਾਹਮਣੇ, ਫੇਰ ਕਿਤੇ ਜਾ ਕੇ ਜਿਹੜਾ 5 ਲੱਖ ਰੁਪਏ ਦਾ ਮੁਆਵਜ਼ਾ ਜਾਂ ਕੋਈ 13 ਦਾ ਕਹਿ ਰਿਹਾ ਉਹ ਦਿੱਤਾ ਗਿਆ। ਕਿਵੇਂ ਦੇਖਦੇ ਹੋ ਚੀਜ਼?
ਮੋਟਾ ਪੈਸਾ ਹੈ ਸਾਹਿਬ, ਕਿਉਂਕਿ ਜੇ ਰੌਲਾ ਪੈਂਦਾ ਇਹਨਾਂ ਨੂੰ ਪਤਾ ਨਹੀਂ ਸੀ ਵੀ ਇੰਨੀ ਮੌਤਾਂ ਹੋ ਜਾਣਗੀਆਂ, ਵੀ 4-5 ਹੁੰਦੀਆਂ ਤੇ ਪਰਦਾ ਪਾ ਲੈਣਾ ਸੀਗਾ ਇਹਨਾਂ ਨੇ। ਹੁਣ ਮੌਤਾਂ ਇੰਨੀਆਂ ਹੋ ਗਈਆਂ, ਹੁਣ ਜੇ ਇੱਥੇ Sunil Jakhar ਆ ਗਿਆ ਤਾਂ Bhagwant Mann ਜੀ ਵੀ ਆ ਗਏ, ਅੱਜ ਚੀਮਾ ਸਾਹਿਬ ਵੀ ਆ ਗਏ, ਅਮਨ ਅਰੋੜਾ ਜੀ ਵੀ ਆ ਗਏ। ਇਹ ਸਭ ਦਬਾਅ ਦੇ ਨਾਲ ਕੰਮ ਕਰਨਗੇ। ਆ ਜਿਹੜੀ ਚਰਬੀ ਪੈਸੇ ਦੀ ਚੜ੍ਹੀ ਹੈ ਸਾਹਿਬ, ਮੈਂ ਫੇਰ ਦੁਹਰਾ ਰਿਹਾ, ਖੁਦ Bhagwant Mann ਜੀ ਨੇ ਕਿਹਾ, ਕੋਠਿਆਂ ਤੇ ਚੜ੍ਹ ਚੜ੍ਹ ਕੇ ਕਿਹਾ, ਕੇਜਰੀਵਾਲ ਸਾਹਿਬ ਨੇ ਕਿਹਾ ਵੀ ਦਾਰੂ ਦੇ ਵਿੱਚ 40,000 ਕਰੋੜ ਰੁਪਏ ਦੀ ਆਮਦਨ ਹੁੰਦੀ ਹੈ ਤੇ ਕਹਿੰਦੇ ਸੀ ਵੀ ਉਹਨਾਂ ਨੂੰ ਕੇਜਰੀਵਾਲ ਸਾਹਿਬ ਕਿਉਂਕਿ ਇਨਕਮ ਟੈਕਸ ਡਿਪਾਰਟਮੈਂਟ ਚੋਂ ਆਏ ਹੈ, ਉਹਨਾਂ ਨੂੰ ਪਤਾ ਹੈ ਪੈਸਾ ਕਿੱਥੋਂ ਕੱਢਣਾ ਹੈ ਉਹ ਪੈਸਾ ਕੱਢ ਰਹੇ ਹੈ ਸਾਹਿਬ।
ਜੀ। ਜੀ,
ਆ ਜਿਹੜੇ ਇਹਨਾਂ ਦੀ ਮੌਤਾਂ ਹੋਈਆਂ, ਇਹਨਾਂ ਦੇ ਉਸ ਪੈਸੇ ਕੱਢਣ ਕਰਕੇ ਹੋਈਆਂ, ਵੀ ਪੈਸਾ ਤਾਂ ਉਦੋਂ ਨਿਕਲ ਜਾਊਗਾ ਜੇ ਸਸਤੀ ਸ਼ਰਾਬ ਬਣੂਗੀ, ਉਸ 'ਚ ਮਾਰਜਨ ਜ਼ਿਆਦਾ ਹੋਊਗਾ ਬਣਾਉਣ ਵਾਲਿਆਂ ਨੂੰ ਤਾਂ ਹਿੱਸਾ ਵੀ ਗੱਫੇ ਵੀ ਜ਼ਿਆਦਾ ਆਣੇ ਹੈ। 40,000 ਕਰੋੜ ਰੁਪਈਆ ਪੰਜਾਬ ਦਾ, ਸ਼ਾਇਦ ਮੈਂ ਉਹਨਾਂ ਦੀ ਗੱਲ ਸਹੀ ਮੰਨ ਲਾਂ ਤਾਂ ਉਹ ਪੈਸਾ ਤਾਂ ਆ ਰਿਹਾ, ਖਜ਼ਾਨੇ 'ਚ ਨਹੀਂ ਜਾ ਰਿਹਾ, ਦਿੱਲੀ ਜਾ ਰਿਹਾ, ਜਿਹਦੇ ਕਰਕੇ ਕੇਜਰੀਵਾਲ ਸਾਹਿਬ ਅੰਦਰ ਬੈਠੇ ਹੈ। ਤੇ ਨੰਬਰ ਇਹਨਾਂ ਦਾ ਪੰਜਾਬ ਵਾਲਿਆਂ ਦਾ ਆਉਣ ਵਾਲਾ। ਮੈਂ ਕੱਲ Election Commission ਨੂੰ ਆ ਕਹਿ ਕੇ ਆਇਆ ਵੀ ਇਹਨਾਂ ਦੀ ਵੀ ਜਾਂਚ ਕਰਾਓ, ਘੋਖ ਕਰਾਓ। ਅੱਜ ਕੋਈ ਕਿਸੇ ਤੇ ਇਲਜ਼ਾਮ ਨਹੀਂ ਲੱਗ ਸਕਦਾ ਵੀ ਪੋਲੀਟੀਕਲ ਵੈਂਡੇਟਾ। Election Commission ਹੈ, ਨਿਰਪੱਖ ਤੌਰ ਤੇ ਟਰਾਂਸਪੇਰੈਂਟ ਜਾਂਚ ਹੋਵੇ ਤੇ ਇਹਨਾਂ ਨੂੰ ਬਣਦੀ ਸਜ਼ਾ।
ਪੰਜਾਬ ਦੇ ਸ਼ਰਾਬ ਨੀਤੀ ਬਾਰੇ ਕੀ ਕਹਿਣਾ ਚਾਹੁੰਦੇ ਜਿਵੇਂ ਦਿੱਲੀ ਹੋਇਆ ਜੀ?
ਦਿੱਲੀ ਵਾਲਾ ਮੈਂ ਫੇਰ ਉਹ ਦੁਹਰਾਊਂਗਾ ਬਾਰ-ਬਾਰ ਉਸੇ ਗੱਲ ਨੂੰ, ਜਿਹੜੇ ਲਾਹੌਰ ਬੁੱਧੂ ਉਹ ਪਿਸ਼ੌਰ ਬੁੱਧੂ।
302 ਦੀ ਗੱਲ ਕੀਤੀ ਗਈ ਸੀ ਜਾਖੜ ਸਾਹਿਬ।
ਹੋ ਗਏ
ਪਿੰਡ ਵਾਲਿਆਂ ਦਾ ਕਹਿਣਾ ਕਿ ਜੀ ਜਿਹੜੀ
302 ਦੀ ਕੀ ਗੱਲ ਕੀਤੀ ਗਈ ਸੀ, ਤੁਸੀਂ ਬੋਲੇ ਸੀ।
ਸਮੱਸਿਆ ਸੂਬੇ ਦੀ ਹੈ ਜਾਂ ਪੂਰੇ ਦੇਸ਼ ਦੀ ਹੈ? ਨਕਲੀ ਸ਼ਰਾਬ ਤਾਂ ਬਾਕੀ ਸੂਬੇ
ਚਲੋ ਬਸ ਕਰੀਏ, ਅੱਗੇ ਚਲੋ।
ਇਹ ਮੁੱਖ ਮੰਤਰੀ
ਪਿਛਲੀ ਸਰਕਾਰ 'ਚ ਸਰ ਜਦੋਂ ਤੁਸੀਂ
ਸੋ ਜਿਵੇਂ ਤੁਸੀਂ ਸੁਣਿਆ, ਸੁਨੀਲ ਕੁਮਾਰ ਜਾਖੜ ਵੱਲੋਂ ਕਿਹਾ ਗਿਆ ਕਿ ਮੈਂ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਸੀ, ਉਹਨਾਂ ਨੇ ਇਹ ਇੱਕ ਸਿੱਟ ਦੀ ਟੀਮ ਬਣਾਈ ਹੈ ਜੋ ਇਸ ਦੀ ਜਾਂਚ ਕਰ ਰਹੀ ਹੈ। ਇਹ ਨਾ ਸੋਚਿਓ ਪੰਜਾਬ ਸਰਕਾਰ ਵੱਲੋਂ ਇਹ ਜਾਂਚ ਟੀਮ ਬਣਾਈ ਗਈ ਹੈ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ। ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।